ਤੇ ਸਾਰਿਆਂ ਨੇ ਮਿਲ ਕੇ ਬੜੀ ਜਦੋਜਹਿਦ ਕੀਤੀ ਕਿ ਜਿਹੜੇ ਫੌਜੀ ਬੇਕਸੂਰ, ਕੋਈ ਛੁੱਟੀ ਜਾ ਰਿਹਾ ਸੀ, ਕੋਈ ਦੇਖੋ ਉੱਥੋਂ ਕੋਰਸ ਤੋਂ ਵਾਪਸ ਆ ਰਿਹਾ ਸੀ, ਉਹਨਾਂ ਗੱਡੀਆਂ 'ਚੋਂ ਕੱਢ ਕੱਢ ਕੇ ਮਾਰਿਆ ਗਿਆ। ਉੱਥੇ ਕੋਈ ਕਿਸੇ ਨੇ ਇਹ ਦੇਖ ਦੇਖ ਕੇ ਕਿ ਸਾਰੇ ਸਿੱਖ ਨੇ, ਔਰ ਉਹਨਾਂ ਦੀ ਫਿਰ ਬਾਤ ਨਹੀਂ ਲਈ ਗਈ। ਨੋ ਵਾਰ ਨੋ ਪੀਸ। ਮੇਰਾ ਹੌਲਦਾਰ ਸੀਗਾ 6 ਫੁੱਟਾ, ਮੈਨੂੰ ਕਹਿੰਦਾ, ਸੀਓ ਸਾਹਿਬ, ਉਹ ਤੁਸੀਂ BBC ਦੀ ਖਬਰ ਪੜ੍ਹੀ ਹੈ? ਬੜੇ ਗੁੱਸੇ ਦੇ ਵਿੱਚ ਤੋਪ ਉੱਥੇ ਰੇਡੀਓ ਫੜਿਆ ਇੱਦਾਂ ਸਟੇਸ਼ਨ 'ਚ। ਮੈਨੂੰ ਕਹਿੰਦਾ, ਤੁਸੀਂ ਪੜ੍ਹੀ ਹੈ? ਮੈਂ ਕਿਹਾ, ਕਿਹੜੀ ਖਬਰ ਸੁਣੀ ਹੈ? ਮੈਂ ਕਿਹਾ, ਕਿਹੜੀ? ਕਹਿੰਦਾ, ਜੀ ਉਹ ਨਾਂ ਲੈ ਕੇ ਦੱਸ ਦਿਆਂ, ਕੋਈ ਸ਼ਰਮ ਨਹੀਂ। ਕਹਿੰਦਾ, ਉੱਥੇ ਬਾਦਲ ਸਾਹਿਬ ਨੇ ਕਿਹਾ ਕਿ ਬੈਰਕਾਂ ਛੱਡ ਦਿਓ। ਮੈਂ ਕਿਹਾ, ਉਹ ਗੱਲ ਸੁਣ। ਕਹਿੰਦਾ, ਦੂਜੀ ਖਬਰ ਛੱਡੀ ਪੜ੍ਹੀ ਜੇ? ਮੈਂ ਕਿਹਾ, ਕਿਹੜੀ? ਸੁਣੀ ਜੇ? ਮੈਂ ਕਿਹਾ, ਕਿਹੜੀ? ਖੁਸ਼ਵੰਤ ਸਿੰਘ ਨੇ ਆਪਣੇ ਮੈਡਲ ਵਾਪਸ ਕਰਤੇ ਨੇ ਤੇ ਨਾਲੇ ਉਹਦੀਆਂ ਨਿਗਾਹ ਮੇਰੇ ਮੈਡਲ ਤੇ ਲੱਗੀਆਂ ਹੋਈਆਂ ਸਨ। ਇਹ ਤੇ ਵੱਡਾ ਸਾਕਾ ਹੋਇਆ। ਹੁਣ ਅਸੀਂ ਦੇਖਣਾ ਹੈ ਕਿ ਇੱਕ ਤੇ ਫੌਜ ਦੇ ਵਿੱਚ ਸਾਡਾ ਸਿਆਸੀਕਰਨ ਨਾ ਹੋਵੇ, ਇੱਕ ਜਿਹੜੀ ਸਾਡੀ ਸਿਆਸਤ ਹੈ, ਜੋ ਕੁਛ ਹੁਣ ਦੇਖੋ ਵਾਪਰ ਰਿਹਾ, ਉਹਦੇ ਤੇ ਵੀ ਸਾਨੂੰ ਰੋਕ ਲਾਉਣ ਦੀ ਲੋੜ ਹੈ। ਆਪਰੇਸ਼ਨ ਸਿੰਦੂਰ ਦੇ ਟਾਈਮ ਦੇ ਉੱਤੇ ਆਹ ਜਿਹੜੀ ਅੰਮ੍ਰਿਤਸਰ ਵਾਪਰਿਆ ਕਿ ਬਈ ਇਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਅਸੀਂ ਜਿਹੜਾ ਕਿ ਮਿਸਾਈਲ ਆ ਰਹੇ ਸੀ, ਸ਼ਾਇਦ ਉਹ ਗੁਰੂ ਹਰਮੰਦਰ ਸਾਹਿਬ ਦੇ ਉੱਤੇ ਆ ਹਮਲਾ ਰੋਕਿਆ ਸੀ। ਇਹ ਕੁਝ ਵੀ ਹੋ ਸਕਦਾ ਹੈ। ਠੀਕ ਹੈ, ਉਹਨਾਂ ਨੇ ਪ੍ਰੀਵੈਂਟਿਵ ਮੈਜਰਸ ਲਏ, ਠੀਕ ਹੈ, ਉਹ ਸਾਡੀਆਂ L-70 gun, ਸਾਡੇ ਰਡਾਰ, ਸਾਡੇ S-400, ਸਾਰਾ ਸਿਸਟਮ, ਮਗਰ ਸਾਨੂੰ ਲੋੜ ਹੈਗੀ, ਗਲਤੀ ਨਾਲ ਵੀ ਹੋ ਸਕਦਾ। ਜਿਹੜਾ ਪੁੰਛ 'ਚ ਹੁਣ ਭਾਵੇਂ ਜੋ ਮਰਜ਼ੀ ਕਹੀ ਜਾਣ, ਉੱਥੇ ਤਾਂ ਸਾਰਾ ਗਲਤੀ ਸੇ ਨਹੀਂ, ਮੈਂ ਤਾਂ ਸਮਝਦਾ ਹਾਲੇ ਵੀ ਕਿ ਉੱਥੇ ਕੀਤਾ ਗਿਆ ਹਮਲਾ। ਇਸ ਵਾਸਤੇ ਸਾਨੂੰ ਲੋੜ ਹੈ ਇਹੋ ਜਿਹੀ ਸੰਸਥਾ ਨੂੰ। ਮੈਂ ਤੇ ਬੇਨਤੀ ਕਰਨਾ ਚਾਹੁੰਦਾ, ਖੜੇ ਨੇ ਸਕੱਤਰ ਜਨਰਲ ਸਾਹਿਬ ਤੁਹਾਡੇ ਸਾਰਿਆਂ ਸਾਹਮਣੇ, ਕਿ ਇੱਕ ਕਿਸਮ ਦਾ ਮਤਾ ਪਾਸ ਹੋਏ, ਇਹ ਡਿਸਕਸ ਹੋਏ ਕਿ ਇੱਕ ਨੋ ਵਾਰ ਜ਼ੋਨ। ਪਰਮ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਬਹੁਤ ਹੀ ਅਹਿਮ ਸ਼ਖਸੀਅਤਾਂ, ਮੇਰੇ ਸਾਥੀਓ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੋਂ ਬੜੇ ਵਿਸਥਾਰਪੂਰਵਕ ਢੰਗ ਨਾਲ 47 ਤੋਂ ਪਹਿਲੋਂ ਵੀ ਬ੍ਰਿਟਿਸ਼ ਟਾਈਮ ਤੋਂ ਲੈ ਕੇ ਹੁਣ ਤੱਕ ਸਰਦਾਰ ਜਸਪਾਲ ਸਿੰਘ ਨੇ ਵਿਚਾਰ ਸਾਂਝੇ ਕੀਤੇ ਨੇ। ਮੈਂ ਸਿਰਫ ਇਸ ਵਿਸ਼ੇ ਦੇ ਮੁਤਾਬਕ ਗੱਲ ਕਰਨ ਤੋਂ ਪਹਿਲੋਂ ਮੈਂ ਸਮਝਦਾ ਹਾਂ ਕਿ ਇਹ ਜਿਹੜਾ ਸੰਨ 84 ਦੇ ਵਿੱਚ ਇਹ ਖੂਨੀ ਸਾਕਾ ਵਾਪਰਿਆ, ਜਿਹਦੇ ਵਿੱਚ 37 ਗੁਰਧਾਮਾਂ ਨੂੰ ਫੌਜ ਨੇ ਹਮਲੇ ਕੀਤੇ ਜਾਂ ਉਹਨਾਂ ਦੇ ਨਾਲ ਸਾਥੀਆਂ ਨੇ, ਹਜੂਮ ਨੇ, ਤੇ ਉਹਦੇ ਨਾਲ ਪੂਰੇ ਪ੍ਰਭਾਵਿਤ ਹੋਏ, ਪੂਰਾ ਸਿੱਖ ਜਗਤ ਪ੍ਰਭਾਵਿਤ ਹੋਇਆ। ਫੌਜੀਆਂ ਨੂੰ ਵੀ ਗੱਡੀਆਂ ਚੋਂ ਉਤਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਸਭ ਤੋਂ ਪਹਿਲਾਂ ਮੈਂ ਉਹਨਾਂ ਹਜ਼ਾਰਾਂ ਸੂਰਬੀਰ ਯੋਧਿਆਂ ਨੂੰ ਜਿਹੜੇ ਆਪਣੀਆਂ ਜਾਨਾਂ ਕੁਰਬਾਨ ਕਰ ਗਏ, ਜ਼ਖਮੀ ਹੋ ਗਏ, ਜੇਲ੍ਹਾਂ 'ਚ ਡੱਕੇ ਗਏ, ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਹਾਂ, ਉਹਨਾਂ ਨੂੰ ਸਜਦਾ ਕਰਦਾ ਹਾਂ, ਉਹਨਾਂ ਨੂੰ ਸੈਲਿਊਟ ਕਰਦਾ ਹਾਂ। ਮੈਂ ਸਿਰਫ ਦੋ ਚਾਰ ਗੱਲਾਂ ਕਰਨੀਆਂ ਨੇ, ਬੜੇ ਵਿਦਵਾਨ ਬੈਠੇ ਨੇ, ਜਸਟਿਸ ਰਣਜੀਤ ਸਿੰਘ ਜੀ ਵੀ ਹੈਗੇ ਨੇ, ਕਿ ਅਸੀਂ ਗੱਲ ਇਤਿਹਾਸ ਤੇ ਹੈਗਾ, ਉਦੋਂ ਬਾਅਦ what is our contribution? ਅਸੀਂ ਆਪਣੇ ਆਪ ਚ ਅੰਦਰ ਝਾਤੀ ਮਾਰੀਏ, ਅਸੀਂ ਕੀ ਕੀਤਾ ਸਮਾਜ ਵਾਸਤੇ, ਸਿੱਖ ਕੌਮ ਵਾਸਤੇ। ਸਿੰਘ ਸਾਹਿਬ ਵੀ ਬੈਠੇ ਨੇ, ਉਹ ਵੀ ਗੱਲਾਂ ਕਰਨਗੇ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਹਾਲੇ ਤੱਕ ਜੇਲ੍ਹਾਂ 'ਚ ਕੋਈ ਗਿਆ, ਜੇ ਗਿਆ ਤੇ ਉਹਦੀ ਕੋਈ ਹਾਲੇ ਤੱਕ ਪੂਰੀ ਕਾਰਵਾਈ ਨਹੀਂ ਹੋਈ, ਤੇ ਉਹ ਹੋਏ ਕਿੱਦਾਂ? ਇਸ ਵਾਸਤੇ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਅੱਜ ਨੈਰੇਟਿਵ ਬਦਲੀ ਹੋ ਰਿਹਾ, ਸਿੱਖ ਸਿਆਸਤ ਦੇ ਵਿੱਚ ਵੰਡੀਆਂ ਪਾਉਣ ਵਾਲੀਆਂ ਗੱਲਾਂ ਨੇ। ਤੁਸੀਂ ਦੇਖ ਲਿਆ ਕੱਲ੍ਹ ਕੀ ਹੋਇਆ ਅਕਾਲ ਤਖਤ ਸਾਹਿਬ ਦੇ, ਅੱਜ ਤੱਕ ਮੇਰੇ ਖਿਆਲ ਪਹਿਲੀ ਵਾਰੀ ਹੋਇਆ 41 40 ਸਾਲਾਂ 'ਚ, ਜਦੋਂ ਕਿ ਉੱਥੇ ਕੌਮ ਦੇ ਨਾਂ ਸੰਦੇਸ਼ ਦੇਣ ਲੱਗਿਆ ਅਰਦਾਸ 'ਚ ਹੀ ਗੱਲਬਾਤ ਕੀਤੀ ਹੈ। ਤੋ ਇਹਦੇ ਤੇ ਗੌਰ ਕਰਨ ਦੀ ਲੋੜ ਹੈ। ਮੈਂ ਸਿਰਫ ਕਿਉਂਕਿ ਇੱਥੇ ਜਨਰਲ ਕਰਤਾਰ ਸਿੰਘ ਜਦੋਂ ਹੁੰਦੇ ਸੀ ਤੇ ਇੱਥੇ All India Sikh Student Federation ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ, ਅਸੀਂ ਸਾਰਿਆਂ ਨੇ ਮਿਲ ਕੇ ਬੜੀ ਜਦੋਜਹਿਦ ਕੀਤੀ ਕਿ ਜਿਹੜੇ ਫੌਜੀ ਬੇਕਸੂਰ, ਕੋਈ ਛੁੱਟੀ ਜਾ ਰਿਹਾ ਸੀ, ਕੋਈ ਦੇਖੋ ਉੱਥੋਂ ਕੋਰਸ ਤੋਂ ਵਾਪਸ ਆ ਰਿਹਾ ਸੀ, ਉਹਨਾਂ ਗੱਡੀਆਂ 'ਚੋਂ ਕੱਢ ਕੱਢ ਕੇ ਮਾਰਿਆ ਗਿਆ। ਉੱਥੇ ਕੋਈ ਕਿਸੇ ਨੇ ਇਹ ਦੇਖ ਦੇਖ ਕੇ ਕਿ ਸਾਰੇ ਸਿੱਖ ਨੇ, ਔਰ ਉਹਨਾਂ ਦੀ ਫਿਰ ਬਾਤ ਨਹੀਂ ਲਈ ਗਈ। ਉਹਨਾਂ ਦੇ ਦੇਖੋ, ਉਹਨਾਂ ਦੇ ਕੋਈ ਉਹ FIR ਵਗੈਰਾ ਜਿਹੜੀਆਂ ਹੋਈਆਂ, ਕੀ ਕੁਝ ਹੋਇਆ, ਮਗਰ ਉਹਨਾਂ ਦੇ ਫੌਜ ਦੇ ਅੰਦਰ ਰਹਿੰਦਿਆਂ ਹੋਇਆਂ ਵੀ, ਕਿਉਂਕਿ ਮੈਂ ਉਸ ਵੇਲੇ ਫੌਜ ਸੀਗਾ, ਠੀਕ ਹੈ, ਉਹਦੀ ਗੱਲ ਵੀ ਮੈਂ ਕਰਨੀ ਹੈ। ਤੇ ਉਸ ਵੇਲੇ ਉਹਨਾਂ ਦੇ ਖਿਲਾਫ ਅਸੀਂ ਤੇ ਨਾਂ ਲਿਖ ਲਿਖ ਕੇ, ਮੇਰੇ ਕੋਲ ਦੋ ਐਡੀਆਂ ਵੱਡੀਆਂ ਫਾਈਲਾਂ ਮੌਜੂਦ ਨੇ ਹਾਲੇ ਵੀ, RTI ਥੱਲੇ ਇਨਫੋਰਮੇਸ਼ਨ ਲੈਣ ਵਾਸਤੇ, ਤੇ ਪੀਰ ਮੁਹੰਮਦ ਸਾਹਿਬ ਨਾਲ ਸੀਗੇ, ਜਨਰਲ ਸਾਹਿਬ ਵੀ ਇੱਕ ਮੀਟਿੰਗ 'ਚ ਸੀਗੇ, ਤੇ ਉਹ ਹਾਲੇ ਤੱਕ ਵੀ ਕਈ ਸਜ਼ਾਵਾਂ ਬਾਅਦ 'ਚ ਜਾ ਕੇ ਬੜੀ ਮੁਸ਼ਕਲ ਨਾਲ ਲੱਭੇ, ਨਾਂ ਹੀ ਨਹੀਂ ਸੀ ਹੈਗੇ। ਇਹ ਕੁਝ ਵਾਪਰਿਆ ਤੇ ਹੁਣ ਅਸੀਂ ਤੇ ਇਹ ਦੇਖਣਾ, ਹੁਣ ਅੱਗੋਂ ਸੁਚੇਤ ਹੋਈਏ। ਮੈਂ ਦੱਸਣਾ ਚਾਹੁੰਦਾ ਕਿ ਸੰਨ 84 ਤੋਂ ਬਾਅਦ ਸਾਡੇ ਸਿੱਖ ਕਈ ਫੌਜੀ ਅਫਸਰ ਜਿਹੜੇ ਕਿ ਜਨਰਲ ਬਣਨ ਤੱਕ ਕਾਬਲ ਸੀਗੇ, ਉਹਨਾਂ ਨੇ ਵੀ ਨਕਾਰਾ ਕਰਤਾ ਗਿਆ। ਉਹਨਾਂ ਦੇ ਕੋਰਟ ਕੇਸ ਚੱਲ ਰਹੇ ਨੇ। ਬ੍ਰਿਗੇਡੀਅਰ ਸਾਹਿਬ ਸੀ ਉਹ ਜਨਰਲ ਬਣਨ ਦੇ ਕਾਬਲ, ਜਦੋਂ ਕਿ ਇਹ ਕਾਰਗਿਲ ਹੋਇਆ। ਮਤਲਬ ਇਸ ਕਿਸਮ ਦਾ ਵਤੀਰਾ ਹੋਣ ਲੱਗਿਆ ਔਰ ਹੁਣ ਵੀ ਫੌਜ ਦੇ ਵਿੱਚ ਪੋਲੀਟੀਸਾਈਜੇਸ਼ਨ ਹੋ ਰਹੀ ਹੈ, ਸਿਆਸਤ ਘਸੋੜੀ ਜਾ ਰਹੀ ਹੈ। ਮੈਂ 84 ਦੀ ਗੱਲ ਕਰਨਾ ਚਾਹੁੰਦਾ, ਕਿਉਂਕਿ ਜਦੋਂ ਗੁਰਦੁਆਰਾ ਸਾਹਿਬ ਦੇ ਹੁਣ ਆਪਰੇਸ਼ਨ ਸਿੰਦੂਰ ਦੇ ਟਾਈਮ ਦੇ ਉੱਤੇ ਹਮਲਾ ਹੋਇਆ, ਇਸ ਵਾਸਤੇ ਮੈਨੂੰ ਯਾਦ ਆ ਗਿਆ, ਸੰਨ 83 ਤੋਂ ਲੈ ਕੇ ਸੰਨ 87 ਤੀਕਰ ਮੈਨੂੰ ਸੁਭਾਗ ਪ੍ਰਾਪਤ ਹੋਇਆ ਇੱਕ ਸਿੱਖ, ਪ੍ਰੀਡੋਮੀਨੈਂਟਲੀ ਸਿੱਖ, ਦੋ ਸਿੱਖ ਬੈਟਰੀਆਂ, ਇੱਕ ਡੋਗਰਾ ਬੈਟਰੀ, 67% ਸਿੱਖ, ਇੱਕ ਡੋਗਰਾ ਬੈਟਰੀ, ਉਹਦੀ ਕਮਾਂਡ ਕਰਨ ਦਾ ਲਾਈਨ ਆਫ ਕੰਟਰੋਲ, ਇੱਕ ਇੱਕ ਪਹਾੜੀ ਮੈਂ ਜਾਣੀ ਕਿ ਉਸ ਤੋਂ ਪਹਿਲਾਂ 71 ਦੀ ਜੰਗ ਮੈਂ ਉੱਥੇ ਲੜ ਚੁੱਕਿਆ ਉਰੀ ਸੈਕਟਰ 'ਚ। ਤੇ ਮੇਰੀ ਪਲਟਨ ਉਸ ਸਮੇਂ ਜਿਹੜਾ ਮੈਂ ਜੰਗ ਵੀ ਉਹਨਾਂ ਨਾਲ ਲੜੀ ਸੀ, ਉਦੋਂ ਬਾਅਦ ਇੱਧਰ ਘੁੰਮਦੇ ਕੋਰਸ ਕਰ ਕੁਰ ਕੇ ਜਦੋਂ ਕਮਾਂਡ ਦਾ ਮੌਕਾ ਆਇਆ ਤੇ ਫਿਰ ਮੈਨੂੰ ਮਿਲਿਆ ਤੇ ਮੈਨੂੰ ਕਹਿਣ ਲੱਗੇ ਕਿ ਤੁਸੀਂ ਉੱਥੇ ਦੇਵਲਾਲੀ ਕਿਉਂ ਨਹੀਂ, ਤੁਹਾਨੂੰ ਕਮਾਂਡ ਆਰਮੀ ਕਮਾਂਡਰ ਚਾਹੁੰਦਾ ਸੀ। ਮੈਂ ਕਿਹਾ ਨਹੀਂ, ਮੇਰੀ ਪੋਸਟਿੰਗ ਜੇਕਰ ਹੋ ਰਹੀ ਹੈ ਉੱਥੇ, ਮੇਰੀ ਪਲਟਨ ਜਿੱਥੇ ਕਿ ਮੈਂ ਉਹਨਾਂ ਨਾਲ ਜੰਗ ਲੜੀ ਹੈ, ਤੇ ਭਾਵੇਂ ਉਹ ਆਪਰੇਸ਼ਨ ਏਰੀਆ ਕਿਤੇ, ਉੱਥੇ ਜਾਵਾਂਗਾ। ਹੁਣ ਕੀ ਵਾਪਰਿਆ? ਹੁਣ ਉੱਥੇ ਸਿੱਖਾਂ ਦੇ ਮਨਾਂ ਦੇ ਵਿੱਚ ਬੜਾ ਰੋਸ ਸੀਗਾ। ਫੌਜੀ ਸਾਡੇ ਇਸ ਪੈਨੀ ਪੈਕਟ ਦੇ ਵਿੱਚ, ਪੁੰਛ ਏਰੀਆ ਦੀ ਗੱਲ ਕਰਦਾ, ਲਾਈਨ ਆਫ ਕੰਟਰੋਲ, ਜਿੱਥੇ ਨੋ ਵਾਰ ਨੋ ਪੀਸ ਪੋਸਚਰ ਹੁੰਦਾ, ਜਿਹਦੇ ਵਿੱਚ ਦੋ ਗੰਨਾਂ ਹਰ ਟਾਈਮ ਤੇ ਡਿਪਲੋਏ ਰਹਿੰਦੀ, ਉਹਦੀ ਗੱਲ ਕਰਦਾ ਹੁਣ, ਤਾਂ ਕਿ ਲੋੜ ਪੈਣ ਤੇ ਆਰਮੀ ਕਮਾਂਡਰ ਦੀ ਪਰਮਿਸ਼ਨ ਜਿਹਦੇ ਨਾਲ ਕੋਈ ਕਾਰਵਾਈ ਹੋ ਸਕੇ। ਪਿਕਟਾਂ ਦੇ ਉੱਤੇ ਓਪੀ ਪਾਰਟੀਜ਼, ਉਹ ਸਾਰੇ ਮੇਰੇ ਸਿੱਖ ਜੇਸੀਓ ਸਨ। ਅਫਸਰ ਜਿਹੜੇ ਸੀਗੇ ਬੜੇ ਘੱਟ ਪੋਸਟਡ ਸੀਗੇ ਤੇ ਜੇਸੀਓ ਹੀ ਕੰਮ ਕਰਦੇ ਸੀ ਸਾਰੇ। ਦੋ ਜੇਸੀਓ, ਜਦੋਂ ਮੈਂ ਕਮਾਂਡ ਸੰਭਾਲੀ, ਇੱਕ JCO, God bless his soul, national level player, hockey player, ਸੂਬੇਦਾਰ ਮਹਿੰਦਰ ਸਿੰਘ, ਕੈਪਟਨ ਬਣਿਆ ਬਾਅਦ 'ਚ, ਤੇ ਉਹ ਇੱਕ ਪਾਸੇ ਸੀ ਤੇ ਦੂਜਾ ਦੂਜੇ ਪਾਸੇ। ਉਹ ਇੱਦਾਂ ਸਾਰੇ ਮੈਨੂੰ ਕਹਿਣ ਲੱਗਾ ਕਿ ਸਭ ਉਹ ਦੂਜੀ ਪਲਟਨ ਅੱਠ ਸਿੱਖ ਸੀ, ਮੇਰੀ 51 ਮਾਊਂਟੇਨ ਰੈਜੀਮੈਂਟ ਹੁਣ ਮੀਡੀਅਮ ਬਣੀ। ਰਸਤੇ 'ਚ ਬਤਾਰ ਨਾਲਾ ਆਉਂਦਾ ਸੀ, ਅਗਲੇ ਪਾਸੇ ਅੱਠ ਸਿੱਖ ਪਿਕਟਾਂ ਦੇ ਉੱਤੇ ਸੀ, ਮਗਰ ਸਾਡੀਆਂ ਓਪੀ ਪਾਰਟੀਆਂ। ਉਹ ਕਹਿੰਦਾ, ਸਾਹਿਬ, ਮੇਰੀਆਂ ਲਾਈਨਾਂ ਤੋੜਤੀਆਂ, ਕੱਟ ਦਿੱਤੀਆਂ ਗਈਆਂ ਨੇ। ਵਾਇਰਲੈਸ ਸੈੱਟ ਹੁੰਦਾ ਸੀ ਉਦੋਂ, ਕਿਹੜੇ ਮੋਬਾਈਲ ਸਿਸਟਮ ਸੀਗਾ। ਤੇ ਕਹਿੰਦਾ ਮੈਨੂੰ ਇਹ ਦਿਖਾ ਰਹੇ ਨੇ ਸਟੇਨ ਗਨ ਕਿ ਤੂੰ ਵੀ ਸਿੱਖ ਹੈ, ਤੂੰ ਵੀ ਸਾਡੇ ਨਾਲ ਚੱਲਣਾ, ਇੱਥੇ ਬਗਾਵਤ ਹੋ ਜਾਣੀ ਹੈ।
ਅੱਠ ਸਿੱਖ ਪਲਟਨ ਦਾ। ਮੇਰਾ ਕੱਲ੍ਹ ਲੇਖ ਆਇਆ ਬੜਾ ਫਰੰਟ ਪੇਜ ਤੇ, ਤੁਸੀਂ ਕਈਆਂ ਨੇ ਪੜ੍ਹਿਆ ਹੋਣਾ, ਸਪੋਕਸਮੈਨ ਦੇ ਫਰੰਟ ਪੇਜ ਤੇ, ਅਖਬਾਰ ਦੇ ਫਰੰਟ ਪੇਜ ਤੇ ਮੈਂ ਜ਼ਿਕਰ ਕੀਤਾ ਉਹਦਾ। ਕਹਿਣ ਲੱਗਾ ਕਿ ਆ, ਮੈਂ ਕਿਹਾ ਗੱਲ ਸੁਣੋ, ਦਰਦ ਤੇ ਮੈਨੂੰ ਵੀ ਹੈਗਾ, ਕਿਉਂਕਿ ਮੈਂ ਇੱਕ ਉੱਥੇ ਗਿਆ ਆਪਣੀ ਨੋ ਵਾਰ ਨੋ ਪੀਸ 'ਚ, ਮੇਰਾ ਹੌਲਦਾਰ ਸੀਗਾ 6 ਫੁੱਟਾ, ਮੈਨੂੰ ਕਹਿੰਦਾ ਸੀਓ ਸਾਹਿਬ, ਉਹ ਤੁਸੀਂ BBC ਦੀ ਖਬਰ ਪੜ੍ਹੀ ਹੈ? ਬੜੇ ਗੁੱਸੇ ਦੇ ਵਿੱਚ ਤੋਪ ਉੱਥੇ ਰੇਡੀਓ ਫੜਿਆ ਇੱਦਾਂ ਸਟੇਸ਼ਨ 'ਚ, ਮੈਨੂੰ ਕਹਿੰਦਾ ਤੁਸੀਂ ਪੜ੍ਹੀ ਹੈ? ਮੈਂ ਕਿਹਾ ਕਿਹੜੀ ਖਬਰ ਸੁਣੀ ਹੈ? ਮੈਂ ਕਿਹਾ ਕਿਹੜੀ? ਕਹਿੰਦਾ ਜੀ ਉਹ ਨਾਂ ਲੈ ਕੇ ਦੱਸ ਦਿਆਂ, ਕੋਈ ਸ਼ਰਮ ਨਹੀਂ। ਕਹਿੰਦਾ ਉੱਥੇ ਬਾਦਲ ਸਾਹਿਬ ਨੇ ਕਿਹਾ ਕਿ ਬੈਰਕਾਂ ਛੱਡ ਦਿਓ। ਮੈਂ ਕਿਹਾ ਉਹ ਗੱਲ ਸੁਣ। ਕਹਿੰਦਾ ਦੂਜੀ ਖਬਰ ਛੱਡੀ ਪੜ੍ਹੀ ਜੇ? ਮੈਂ ਕਿਹਾ ਕਿਹੜੀ? ਸੁਣੀ ਜੇ? ਮੈਂ ਕਿਹਾ ਕਿਹੜੀ? ਖੁਸ਼ਵੰਤ ਸਿੰਘ ਨੇ ਆਪਣੇ ਮੈਡਲ ਵਾਪਸ ਕਰਤੇ ਨੇ ਤੇ ਨਾਲੇ ਉਹਦੀਆਂ ਨਿਗਾਹ ਮੇਰੇ ਮੈਡਲ ਤੇ ਲੱਗੀਆਂ ਹੋਈਆਂ ਸਨ। ਮੈਨੂੰ ਉਹ ਦੇਖ ਰਿਹਾ ਸੀ ਮੇਰਾ ਰਿਐਕਸ਼ਨ ਕੀ ਹੈ, ਮੇਰੇ ਮੈਡਲਾਂ ਦੇਖਦਾ ਉਹਨੇ ਵਾਪਸ ਕਰਤੇ ਨੇ ਕਿ ਤੁਸੀਂ ਤੇ ਤੁਰੇ ਫਿਰਦੇ ਹੋ। ਮੈਂ ਕਿਹਾ ਗੱਲ ਸੁਣੋ, ਜੇਕਰ ਤੁਸੀਂ ਛੱਡ ਗਏ ਕੁਛ ਹੋਇਆ, ਪਹਿਲੀ ਗੱਲ ਹੈ ਕਿ there is no question, ਮੈਨੂੰ ਪਤਾ ਸੀ ਕਿ ਇੱਕ ਵੀ ਜਵਾਨ ਜਿਹਨਾਂ ਨਾਲ ਮੈਂ ਜੰਗ ਲੜੀ ਹੈ ਮੇਰੇ ਹੁਕਮ ਤੋਂ ਬਾਅਦ ਕਿਤੇ ਨਹੀਂ ਜਾ ਸਕਦੇ, ਮਗਰ ਜੇਕਰ ਤੁਸੀਂ ਹੋ ਗਿਆ, ਜੇ ਕੁਛ ਕੁਛ ਕੀਤਾ ਤੇ ਹਾਲਤ ਬੁਰੀ ਹੋ ਜਾਏਗੀ। ਔਰ ਇੱਦਾਂ ਹੀ ਹੁਣ ਜਿਹੜੇ ਧਰਮੀ ਫੌਜੀ ਨੇ ਇਹੋ ਕੁਛ ਹੋਇਆ। ਮਗਰ ਉੱਥੇ 48 ਘੰਟੇ ਪਹਿਲੋਂ ਜਦੋਂ ਮੈਂ ਕਮਾਂਡਰ ਨੂੰ ਦੱਸਿਆ, ਕਹਿੰਦਾ ਮੇਰੀ ਤੇ ਪਲਟਨ ਇੱਦਾਂ ਦਾ ਕੰਮ ਕਰ ਨਹੀਂ ਸਕਦੀ, ਬ੍ਰਿਗੇਡੀਅਰ ਧਰਮ ਪਰਨੇਸਰ ਇੱਥੇ ਹੀ ਸੈਟਲ ਨੇ ਹੁਣ ਚੰਡੀਗੜ੍ਹ ਹੀ, ਇਹ ਕੰਮ ਕਰ ਨਹੀਂ ਸਕਦੀ। ਖੈਰ ਉਹ ਕੰਮ 48 ਘੰਟੇ ਮੈਂ ਜੀਓਸੀ ਨੂੰ ਦੱਸਤਾ ਕਿ ਇਹ ਕੰਮ ਹੋਇਆ। ਕਹਿੰਦੇ ਤੇਰੀ, ਮੈਂ ਕਿਹਾ ਮੇਰੇ ਬੰਦੇ ਬੜੇ ਕਾਇਮ ਨੇ। ਉਸ ਪਲਟਨ ਨੇ ਆਪਣਾ ਇਹ ਕੰਮ ਕੀਤਾ ਕਿ ਅਸੀਂ ਚਾਰ ਅਫਸਰਾਂ ਨੂੰ ਚਾਰ ਟੋਲੀਆਂ ਵੰਡਤੀਆਂ, ਉਹਨਾਂ ਨੂੰ ਝਟਕਾਉਣਾ ਜਿਹੜੇ ਸਾਡੇ ਧਰਮ ਦੇ ਖਿਲਾਫ ਬੋਲਦੇ ਨੇ। ਉਹਨਾਂ ਨੇ ਵੰਡੀਆਂ ਪੈ ਕੇ ਇੱਕ ਖੱਡ ਰੇਸ ਹੋਣੀ ਸੀ ਸਵੇਰੇ ਸਵੇਰੇ, ਉਹ ਖੱਡ ਰੇਸ 'ਚ ਜਾਣਾ ਸੀ। ਦੇਖੋ ਇਹ ਪਲਾਨ ਬਣ ਗਈ ਹੈ। ਔਰ ਉੱਥੇ ਇੱਕ ਮੇਜਰ ਥੱਲੇ ਚਲਾ ਗਿਆ। ਜਦੋਂ ਉਹਨੇ ਪੁੱਛਿਆ ਆਪਣੇ CHM ਨੂੰ, ਸੁਣਾਓ ਕੀ ਹਾਲ ਹੈ? ਕਹਿੰਦਾ ਚੜ੍ਹਦੀ ਕਲਾ। ਉਹਨੇ ਜੋ ਜਵਾਬ ਦਿੱਤਾ ਤੇ ਮੈਨੂੰ ਤੇ ਉਹ ਲਿਖਦਿਆਂ ਵੀ ਸ਼ਰਮ ਆਉਂਦੀ ਹੈ ਤੇ ਗੱਲ ਕਰਦਿਆਂ ਵੀ ਸ਼ਰਮ ਆਉਂਦੀ ਹੈ, ਮਗਰ ਉਹ ਕੋਰਟ ਆਫ ਇਨਕੁਆਇਰੀ 'ਚ, ਕੋਰਟ ਮਾਰਸ਼ਲ 'ਚ ਵੀ ਉਹ ਆਏ ਨੇ ਲਫ਼ਜ਼। ਤੇ ਉਹਨੇ ਕਿਹਾ ਅੱਛਾ। ਫਿਰ ਇਹਨਾਂ ਨੇ ਚਾਰ ਬਣਾਈਆਂ। ਜਦੋਂ ਉੱਥੇ ਤਿੰਨ ਤੇ ਕੰਪਨੀਆਂ ਜਿਹੜੀਆਂ ਸਨ, ਉੱਥੇ ਮੈਸੇਜ ਚਲਾ ਗਿਆ, ਲਾਈਨ ਕਮਿਊਨੀਕੇਸ਼ਨ ਸੀ ਕਿ ਖੱਡ ਰੇਸ ਕੈਂਸਲ ਹੈ। ਤੇ ਉਹ ਇੱਕ ਜਿਹਦੇ ਕਿ ਇੱਕ ਟਾਰਗੇਟ ਸੀਗਾ 2IC, ਉਹਦੇ ਕੋਲ ਚਲਾ ਗਿਆ, ਉਹਦੇ ਕਮਰੇ ਜਾ ਕੇ ਉਹਨੂੰ ਮਾਰਿਆ, ਠਾਹ ਇੱਥੇ ਵੱਜੀ ਗੋਲੀ। ਮੈਂ ਇੱਥੇ ਇੰਨੀ ਗੱਲ ਕਰਨਾ ਚਾਹੁੰਦਾ ਕਿ ਉਦੋਂ ਬਾਅਦ ਸਿਰਫ ਹੁਣ ਅਸੀਂ ਇਹ ਤੇ ਵੱਡਾ ਸਾਕਾ ਹੋਇਆ, ਹੁਣ ਅਸੀਂ ਦੇਖਣਾ ਹੈ ਕਿ ਇੱਕ ਤੇ ਫੌਜ ਦੇ ਵਿੱਚ ਸਾਡਾ ਸਿਆਸੀਕਰਨ ਨਾ ਹੋਵੇ, ਇੱਕ ਜਿਹੜੀ ਸਾਡੀ ਸਿਆਸਤ ਹੈ ਜੋ ਕੁਛ ਹੁਣ ਦੇਖੋ ਵਾਪਰ ਰਿਹਾ, ਉਹਦੇ ਤੇ ਵੀ ਸਾਨੂੰ ਰੋਕ ਲਾਉਣ ਦੀ ਲੋੜ ਹੈ। ਔਰ ਇੱਕ ਗੱਲ ਮੈਂ ਹੋਰ ਇੱਕ ਦੋ ਮਿੰਟਾਂ 'ਚ ਹੀ ਖਤਮ ਕਰ ਦੇਣੀ ਹੈ। ਉਹ ਇਹ ਕਿ ਹੁਣ ਆਪਰੇਸ਼ਨ ਸਿੰਦੂਰ ਦੇ ਟਾਈਮ ਦੇ ਉੱਤੇ ਆ ਜਿਹੜੀ ਅੰਮ੍ਰਿਤਸਰ ਵਾਪਰਿਆ ਕਿ ਭਾਈ ਇਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਅਸੀਂ ਜਿਹੜਾ ਕਿ ਮਿਸਾਈਲ ਆ ਰਹੇ ਸੀ, ਸ਼ਾਇਦ ਉਹ ਗੁਰੂ ਹਰਮੰਦਰ ਸਾਹਿਬ ਦੇ ਉੱਤੇ ਆ ਹਮਲਾ ਰੋਕਿਆ ਸੀ। ਇਹ ਕੁਝ ਵੀ ਹੋ ਸਕਦਾ ਹੈ। ਠੀਕ ਹੈ, ਉਹਨਾਂ ਨੇ ਪ੍ਰੀਵੈਂਟਿਵ ਮੈਯਰਸ ਲਏ, ਠੀਕ ਹੈ, ਉਹ ਸਾਡੀਆਂ L-70 gun, ਸਾਡੇ ਰਡਾਰ, ਸਾਡੇ S-400, ਸਾਰਾ ਸਿਸਟਮ, ਮਗਰ ਸਾਨੂੰ ਲੋੜ ਹੈਗੀ, ਗਲਤੀ ਨਾਲ ਵੀ ਹੋ ਸਕਦਾ ਜਿਹੜਾ ਪੁੰਛ 'ਚ ਹੁਣ ਭਾਵੇਂ ਜੋ ਮਰਜ਼ੀ ਕਹੀ ਜਾਣ, ਉੱਥੇ ਤਾਂ ਸਾਰਾ ਨਹੀਂ, ਗਲਤੀ ਸੇ ਨਹੀਂ, ਮੈਂ ਤਾਂ ਸਮਝਦਾ ਹਾਲੇ ਵੀ ਕਿ ਉੱਥੇ ਕੀਤਾ ਗਿਆ ਹਮਲਾ। ਇਸ ਵਾਸਤੇ ਸਾਨੂੰ ਲੋੜ ਹੈ ਇਹੋ ਜਿਹੀ ਸੰਸਥਾ ਨੂੰ, ਮੈਂ ਤੇ ਬੇਨਤੀ ਕਰਨਾ ਚਾਹੁੰਦਾ ਹਾਂ, ਖੜੇ ਨੇ ਸਕੱਤਰ ਜਨਰਲ ਸਾਹਿਬ ਤੁਹਾਡੇ ਸਾਰਿਆਂ ਸਾਹਮਣੇ, ਕਿ ਇੱਕ ਕਿਸਮ ਦਾ ਮਤਾ ਪਾਸ ਹੋਏ, ਇਹ ਡਿਸਕਸ ਹੋਏ ਕਿ ਇੱਕ ਨੋ ਵਾਰ ਜ਼ੋਨ, ਜੋ ਕਿ ਸਾਡੇ ਧਾਰਮਿਕ ਸਥਾਨ ਨੇ, ਜਿਨ੍ਹਾਂ ਪਿੱਛੇ ਤੇ ਜਨਰਲ ਹਰਬਖਸ਼ ਸਿੰਘ ਨੇ ਕਿਹਾ ਸੀ ਮੈਂ ਆਪਣੇ ਅੰਮ੍ਰਿਤਸਰ ਤਰਨਤਾਰਨ ਦੇ ਧਾਰਮਿਕ ਸਥਾਨ ਛੱਡ ਕੇ ਬਿਆਸ ਦੇ ਪਿੱਛੇ ਕਿਤੇ ਚਲਾ ਜਾਵਾਂ, ਉਹਨਾਂ ਦੇ ਵਾਸਤੇ ਉੱਥੇ ਨਹੀਂ ਨਨਕਾਣਾ ਸਾਹਿਬ ਵੀ, ਹੋਰ ਵੀ ਨੇ, ਤੇ ਆਪਾਂ ਇੱਕ ਮਤਾ ਪਾਸ ਕੀਤਾ ਜਾਏ। ਜਦੋਂ ਵੀ ਜਿਸ ਤਰੀਕੇ ਨਾਲ ਤੁਹਾਡੀ ਮੈਂ ਬੇਨਤੀ ਕਰ ਰਿਹਾ, ਤੁਹਾਨੂੰ ਸੁਜੈਸ਼ਨ ਦੇ ਰਿਹਾ, ਗਲਤੀ ਨਾਲ ਵੀ ਹੋ ਸਕਦਾ ਹੈ। ਬੜੀਆਂ ਉਦਾਹਰਨਾਂ ਨੇ ਮੇਰੇ ਕੋਲ ਆਪਣੀ ਪਰਸਨਲ, ਜੇ ਆਪਣੀ ਫੌਜ 'ਚ ਰਹਿੰਦਿਆਂ ਹੋਇਆਂ, ਇਸ ਵਾਸਤੇ ਇਹ ਤੇ ਵੀ ਵਿਚਾਰ ਕੀਤਾ ਜਾਏ। ਇਹਨਾਂ ਸ਼ਬਦਾਂ ਨਾਲ ਮੈਂ ਫਿਰ ਇੱਕ ਦਫਾ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਿਆਂ ਹੋਇਆਂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।